ਮਾਵਾਂ ਦੇ ਵਰਗਾ ਦਰਦੀ ਧੀਆਂ ਲਈ ਹੋਣਾ ਨੀ। ਮਾਵਾਂ ਦੇ ਵਰਗਾ ਦਰਦੀ ਧੀਆਂ ਲਈ ਹੋਣਾ ਨੀ। ਇਹੋ ਜਿਹਾ ਪਿਆਰ ਮੁਹੱਬਤ ਦੁਨੀਆ ਤੇ ਹੋਣਾ ਨੀ। ਇਹੋ ਜਿਹਾ ਪਿਆਰ ਮੁਹੱਬਤ ਦੁਨੀਆ ਤੇ ਹੋਣਾ ਨੀ। ਜੱਗ ਮਾਂ ਤੇ ਹੁੰਦੀ ਮਾਵਾਂ, ਜੱਗ ਮਾਂ ਤੇ ਹੁੰਦੀ ਮਾਵਾਂ ਵਰਗੀ ਧੀ ਹੋਰ ਨੀ। ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ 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 ਹੋਰ ਨੀ।
ਮਾਣ ਲੈ ਲਿਓ ਜੀ ਬਾਬਾ ਜੀ। ਕਹਿੰਦੇ, क्या बनाने आए थे और क्या बना बैठे, कहीं मंदिर बना बैठे तो कहीं मस्जिद बना बैठे। अरे हमसे तो अच्छी है जात परिंदों की, कभी मंदिर पे जा बैठे तो कभी मस्जिद पे जा बैठे। ਸੋ ਇੱਕ ਛੋਟੀ ਜਿਹੀ ਹਾਜ਼ਰੀ ਦੇ ਨਾਲ ਕਰਮ ਕੌਰ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਕਰਮ ਕੌਰ, ਸਿਰਫ ਇੱਕ ਅਸਥਾਈ ਅੰਤਰੇ ਦਾ ਟਾਈਮ। 5 ਮਿੰਟ ਦੀ ਹਾਜ਼ਰੀ ਹੋਏਗੀ ਇਹਨਾਂ ਦੀ, ਉਸ ਤੋਂ ਬਾਅਦ ਜੱਸ ਸਾਹਿਬ।
ਬਹੁਤ ਬਹੁਤ ਧੰਨਵਾਦ ਇੱਥੇ ਆਈਆਂ ਸੰਗਤਾਂ ਦਾ ਤੇ ਦਾਤਾ ਦੀ ਜਾ, ਜਿਨ੍ਹਾਂ ਨੇ ਮੈਨੂੰ ਇੱਥੇ ਗਾਉਣ ਦਾ ਮੌਕਾ ਦਿੱਤਾ, ਤੇ ਖਾਸ ਕਰਕੇ ਸਾਜੀਆਂ ਦਾ, ਜਿਨ੍ਹਾਂ ਕਰਕੇ ਅਸੀਂ ਕੁਝ ਵੀ ਨਹੀਂ ਹੈਗੇ। ਇਹਨਾਂ ਤੋਂ ਬਿਨਾਂ ਅਸੀਂ ਨਹੀਂ ਗਾ ਸਕਦੇ। ਅਸੀਂ ਸਿਰਫ ਗਾਉਂਦੇ ਆ ਤੇ ਇਹ ਜੋ ਗੀਤ ਗਾਉਂਦੇ ਆ, ਉਹਨਾਂ ਨੂੰ ਸ਼ਿੰਗਾਰਦੇ ਇਹੀ ਆ। ਇਹਨਾਂ ਲਈ ਇੱਕ ਤਾੜੀਆਂ ਲਾ ਦਿਓ ਜੋ ਸਵੇਰ ਦੇ ਬੈਠੇ ਆ। ਤੀਜਾ ਗਾਣਾ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ।
ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜਾਣ ਘਰਾਂ ਚੋਂ ਸਭ ਝਗੜੇ ਝੇੜੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
ਭਰਾਵੋ, ਲਾਈਟ ਕਾਰਨ ਦਿੱਕਤ ਆ ਰਹੀ ਆ, ਲਿੰਕ ਬੰਦ ਕਰ ਰਿਹਾ ਭਰਾਵੋ, ਨਵਾਂ ਲਿੰਕ ਬਣਾਊਂਗਾ। ਜੁੜੇ ਰਹੋ ਹੱਕ ਪੰਜਾਬ ਦਾ ਟੀਵੀ 786 ਨਾਲ। ਖਾਲੀ ਜਿਹਾ ਤੁਹਾਨੂੰ ਕੀ ਦਿਖਾਈ ਜਾਵਾਂ ਭਰਾਵੋ, ਲਾਈਟ ਭੱਜ ਗਈ।